PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਲੋਕ ਟ੍ਰੈਫਿਕ ਰੂਲਸ ਦੀਆਂ ਕਿਸ ਤਰੀਕੇ ਦੇ ਨਾਲ ਧੱਜੀਆਂ ਉਡਾ ਰਹੇ ਨੇ, ਉਹਦੀ ਜਿੰਦੀ ਜਾਗਦੀ ਇੱਕ ਵੀਡੀਓ ਸਾਹਮਣੇ ਆਈ ਆ ਔਰ ਇਸ ਪੋਸਟਰ ਨੂੰ ਵੀ ਤੁਸੀਂ ਦੇਖ ਲਓ। ਪੋਸਟਰ ਨੂੰ ਦੇਖ ਕੇ ਤੁਸੀਂ ਸਮਝ ਹੀ ਹੋਵੋਗੇ ਕਿ ਇੱਕ ਪਰਿਵਾਰ ਨੇ, ਕੁਝ ਜਾਣ ਪਛਾਣ ਵਾਲਿਆਂ ਨੇ ਕਿਸ ਤਰੀਕੇ ਦੀ ਮੋਟਰਸਾਈਕਲ ਤੇ ਸਟੰਟਬਾਜ਼ੀ ਕੀਤੀ ਹੈ ਤੇ ਉਹਨਾਂ ਨੂੰ ਇਸ ਕਰਤੂਤ ਦਾ ਹੁਣ ਹਰਜਾਨਾ ਵੀ ਭੁਗਤਣਾ ਪਿਆ। ਹੋਇਆ ਦਰਅਸਲ ਇਸ ਤਰੀਕੇ ਹੈ ਕਿ ਇੱਕ ਹਾਈਵੇ ਦੇ ਉੱਤੇ ਮੋਟਰਸਾਈਕਲ ਬੁਲਟ ਚਲਾ ਰਿਹਾ ਹੁੰਦਾ ਇੱਕ ਸ਼ਖਸ, ਉਸ ਦੇ ਪਿੱਛੇ ਦੋ ਮਹਿਲਾਵਾਂ ਬੈਠੀਆਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਪਹਿਲਾਂ ਤਾਂ ਟ੍ਰਿਪਲਿੰਗ ਕੀਤੀ ਹੈ, ਇੱਥੇ ਹੀ ਚਲਾਨ ਹੁੰਦਾ ਕਿਉਂਕਿ ਮੋਟਰਸਾਈਕਲ ਸਿਰਫ ਦੋ ਸਵਾਰੀਆਂ ਲਈ ਬਣਿਆ, ਤਿੰਨ ਵਾਸਤੇ ਨਹੀਂ। ਟ੍ਰਿਪਲਿੰਗ ਕੀਤੀ ਹੁੰਦੀ ਹੈ, ਟ੍ਰਿਪਲ ਵੀ ਨਹੀਂ ਬਲਕਿ ਚਾਰ ਲੋਕ ਮੋਟਰਸਾਈਕਲ ਦੇ ਉੱਤੇ ਹੁੰਦੇ ਨੇ, ਇੱਕ ਚੌਥੇ ਨੌਜਵਾਨ ਨੂੰ ਮੋਟਰਸਾਈਕਲ ਦੇ ਪਿੱਛੇ ਲਮਕਾਇਆ ਵੀ ਹੁੰਦਾ। ਬਿਲਕੁਲ ਇਹ ਇੱਕ ਸਰਕਸ ਵਾਲਾ ਮਾਹੌਲ ਬਣਾਇਆ ਸੀ। ਤੁਸੀਂ ਐਸੀਆਂ ਵੀਡੀਓਜ਼ ਸਰਕਸ ਦੇ ਵਿੱਚ ਦੇਖੀਆਂ ਹੋਣਗੀਆਂ ਕਿ ਇੱਕ ਮੋਟਰਸਾਈਕਲ ਦੇ ਉੱਤੇ ਕਈ ਕਈ ਸ਼ਖਸ ਸਵਾਰ ਹੁੰਦੇ ਨੇ, ਪਰ ਐਸੀਆਂ ਸਰਕਸ ਵਾਲੀਆਂ ਤਸਵੀਰਾਂ ਹੁਣ ਲੁਧਿਆਣੇ ਦੀਆਂ ਸੜਕਾਂ ਦੇ ਉੱਤੇ ਵੀ ਦਿਖਾਈ ਦਿੱਤੀਆਂ ਤੇ ਪਿੱਛੋਂ ਚੱਲਦੇ ਕਿਸੇ ਰਾਹਗੀਰ ਨੇ ਇਸ ਦੀ ਵੀਡੀਓ ਬਣਾ ਦਿੱਤੀ। ਵੀਡੀਓ ਨੂੰ ਜੋ ਲੀਗਲ ਅਥਾਰਟੀਜ਼ ਨੇ ਉਹਨਾਂ ਨੂੰ ਭੇਜ ਦਿੱਤਾ, ਜੋ ਸੰਬੰਧਿਤ ਮਹਿਕਮਾ ਟ੍ਰੈਫਿਕ ਮਹਿਕਮਾ ਉਹਨਾਂ ਨੂੰ ਭੇਜ ਦਿੱਤਾ ਤੇ ਟ੍ਰੈਫਿਕ ਮਹਿਕਮੇ ਨੇ ਇਸ ਵੀਡੀਓ ਨੂੰ ਦੇਖਿਆ, ਇਸ ਦੀ ਜੋ ਤੱਥ ਨੇ ਉਸ ਨੂੰ ਦੇਖਿਆ ਕਿ ਹਾਂ ਵਾਕਈ ਸੀਸੀਟੀਵੀ ਤਸਵੀਰਾਂ ਜਿਸ ਇਲਾਕੇ ਦੀਆਂ ਨੇ ਦੇਖੀਆਂ ਤੇ ਉਸ ਤੋਂ ਬਾਅਦ ਫਿਰ ਇਸ ਦਾ ਨੰਬਰ ਕੱਢਿਆ ਗਿਆ। ਮੋਟਰਸਾਈਕਲ ਦਾ ਨੰਬਰ ਕੱਢ ਕੇ ਉਸ ਵਿਅਕਤੀ ਦੀ ਪਛਾਣ ਕੀਤੀ ਗਈ ਤੇ ਪੁਲਿਸ ਸਪੈਸ਼ਲ ਉਸ ਨੂੰ ਘਰ ਜਾ ਕੇ ਇੱਕ ਤੋਹਫਾ ਦੇ ਕੇ ਆਈ ਔਰ ਤੋਹਫਾ ਦਿੱਤਾ ਇੱਕ ਮੋਟੇ ਜਿਹੇ ਚਲਾਨ ਦਾ ਤੇ ਕਿਹਾ ਕਿ ਹੁਣ ਤੁਹਾਨੂੰ ਇਹ ਤੋਹਫੇ ਦੇ ਰੂਪ ਵਿੱਚ ਜਿਹੜਾ ਚਲਾਨ ਦਿੱਤਾ ਗਿਆ ਇਸ ਨੂੰ ਤੁਹਾਨੂੰ ਸਵੀਕਾਰ ਕਰਨਾ ਹੀ ਹੋਵੇਗਾ ਔਰ ਇਸ ਦੀ ਜੋ ਕੀਮਤ ਹੈ ਉਹ ਅਦਾ ਕਰਨੀ ਹੋਵੇਗੀ। ਤੇ ਇਸ ਤਰੀਕੇ ਦੇ ਨਾਲ ਇੱਕ ਮੋਟਾ ਜਿਹਾ ਚਲਾਨ ਉਸ ਨੌਜਵਾਨ ਨੂੰ ਪਕੜਾਇਆ ਗਿਆ ਜਿਹੜਾ ਇਹ ਬੁਲਟ ਮੋਟਰਸਾਈਕਲ ਚਲਾ ਰਿਹਾ ਸੀ। ਪਿੱਛੇ ਦੋ ਮਹਿਲਾਵਾਂ ਬੈਠੀਆਂ ਸੀ ਤੇ ਇੱਕ ਨੌਜਵਾਨ ਨੂੰ ਪਿੱਛੇ ਲਟਕਾਇਆ ਹੋਇਆ ਸੀ। ਹੁਣ ਤੱਕ ਤਾਂ ਇਹ ਗੱਲ ਇਸ ਤਰੀਕੇ ਦੇ ਨਾਲ ਹੈ ਕਿ ਇਹਦਾ ਚਲਾਨ ਕੱਟਿਆ ਗਿਆ, ਲੇਕਿਨ ਇਹ ਇੱਕ ਬੜੀ ਗੰਭੀਰ ਸਮੱਸਿਆ ਵਾ, ਲੋਕ ਕਾਨੂੰਨ ਵਿਵਸਥਾ ਨੂੰ ਬਿਲਕੁਲ ਵੀ ਸੀਰੀਅਸ ਨਹੀਂ ਲੈ ਰਹੇ। ਟ੍ਰੈਫਿਕ ਰੂਲਸ ਦੀਆਂ ਸਰੇਆਮ ਲੋਕਾਂ ਵੱਲੋਂ ਧੱਜੀਆਂ ਉਡਾਈਆਂ ਜਾ ਰਹੀਆਂ ਔਰ ਦੂਜੇ ਪਾਸੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਟ੍ਰੈਫਿਕ ਮਹਿਕਮਾ ਬਹੁਤ ਰੂਲਸ ਦੇ ਮੁਤਾਬਕ ਚੱਲਦਾ। ਜੇਕਰ ਟੈਕਸ ਲਿੱਤਾ ਜਾਂਦਾ ਤਾਂ ਉਹਦੇ ਮੁਤਾਬਕ ਸੜਕਾਂ ਵੀ ਨਹੀਂ ਬਣਦੀਆਂ, ਜੇਕਰ ਪੈਸੇ ਲਿੱਤੇ ਜਾਂਦੇ ਆ, ਚਲਾਨ ਕੱਟਿਆ ਜਾਂਦਾ ਤਾਂ ਉਹਦੇ ਮੁਤਾਬਕ ਤਾਂ ਫਿਰ ਸ਼ਹਿਰ ਦੇ ਵਿੱਚ ਕਈ ਹਿੱਸੇ ਐਸੇ ਵੀ ਹੁੰਦੇ ਆ ਜਿੱਥੇ ਟ੍ਰੈਫਿਕ ਪੋਲ ਤਾਂ ਹੈ ਪਰ ਟ੍ਰੈਫਿਕ ਲਾਈਟਾਂ ਸਿਰਫ ਇੱਕ ਸਜਾਵਟੀ ਲਾਈਟਾਂ ਬਣ ਕੇ ਰਹਿ ਜਾਂਦੀਆਂ ਨੇ, ਉਹਨਾਂ ਦਾ ਕੋਈ ਕੰਮਕਾਰ ਨਹੀਂ ਹੁੰਦਾ, ਉਹ ਨਹੀਂ ਚੱਲਦੀਆਂ ਹੁੰਦੀਆਂ। ਤਾਂ ਦੋਨੇ ਕਸੂਰਵਾਰ ਨੇ, ਲੇਕਿਨ ਇੱਥੇ ਜ਼ਿਆਦਾ ਕਸੂਰ ਇਸ ਕਰਕੇ ਨਿਕਲਦਾ ਹੈ ਕਿਉਂਕਿ ਉਸ ਵਿਅਕਤੀ ਨੇ ਨਾ ਸਿਰਫ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ ਬਲਕਿ ਤਿੰਨ ਹੋਰ ਸ਼ਖਸ ਜਿਨ੍ਹਾਂ ਨੂੰ ਮੋਟਰਸਾਈਕਲ ਦੋ ਲੇਡੀਜ਼ ਨੂੰ ਪਿੱਛੇ ਬਿਠਾਇਆ ਸੀ ਤੇ ਇੱਕ ਨੌਜਵਾਨ ਜਿਹਨੂੰ ਲਟਕਾਇਆ ਸੀ ਉਹਨਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਇਆ। ਤੇ ਨਾ ਸਿਰਫ ਇਹਨਾਂ ਚਾਰ ਲੋਕਾਂ ਦੀ ਜਾਨ ਖਤਰੇ ਵਿੱਚ ਸੀ ਤੇ ਹੋਰ ਜਿਹੜੇ ਆਲੇ ਦੁਆਲੇ ਗੱਡੀਆਂ ਵਾਲੇ ਨੇ ਜਾਂ ਫਿਰ ਟੂ ਵੀਲਰ ਜਾ ਰਹੇ ਸੀ ਉਹਨਾਂ ਦੀ ਵੀ ਜਾਨ ਨੂੰ ਖਤਰਾ ਹੋ ਜਾਂਦਾ ਹੈ, ਕਿਉਂਕਿ ਜੇਕਰ ਇੱਕੋ ਦਮ ਇਸ ਤਰੀਕੇ ਦਾ ਕੋਈ ਹਾਦਸਾ ਹੋ ਜਾਵੇ, ਪਿੱਛੋਂ ਤੇਜ਼ ਰਫ਼ਤਾਰੀ ਕੋਈ ਗੱਡੀ ਆ ਰਹੀ ਹੁੰਦੀ ਹੈ, ਉਸ ਦੇ ਨਾਲ ਟਕਰਾ ਕੇ ਹਾਦਸਾ ਹੋਰ ਵੀ ਵੱਡਾ ਹੋ ਸਕਦਾ ਹੈ। ਕੋਈ ਟੂ ਵੀਲਰ ਨਾਲ ਟਕਰਾ ਕੇ ਉਹਦਾ ਵੀ ਨੁਕਸਾਨ ਹੋ ਸਕਦਾ ਹੈ, ਉਸ ਵਿਅਕਤੀ ਦਾ ਵੀ ਹੋ ਸਕਦਾ ਹੈ, ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ। ਜੇਕਰ ਪਿੱਛੋਂ ਕੋਈ ਵਾਹਨ ਆ ਰਿਹਾ ਹੋਵੇ, ਟਰੱਕ ਜਾਂ ਫਿਰ ਗੱਡੀ ਹੋਵੇ, ਉਹ ਇਹਨਾਂ ਨੌਜਵਾਨਾਂ ਦੇ ਜੇਕਰ ਉੱਤੇ ਚੜ੍ਹ ਜਾਵੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਫਿਰ ਨੁਕਸਾਨ ਕਿੱਡਾ ਵੱਡਾ ਹੋਵੇਗਾ। ਲੇਕਿਨ ਖੈਰ ਇਹ ਵੀਡੀਓ ਆਈ ਹੈ, ਪੁਲਿਸ ਨੇ ਵੀ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਪਾਇਆ ਵਾ। ਸੀਪੀ ਲੁਧਿਆਣਾ, ਕਮਿਸ਼ਨਰ ਆਫ ਜੋ ਕਮਿਸ਼ਨਰ ਆਫ ਪੁਲਿਸ ਹੈਗੀ ਹੈ ਲੁਧਿਆਣਾ, ਉਹਨਾਂ ਨੇ ਵੀ ਇਸ ਨੂੰ ਆਪਣੇ ਪੇਜ ਦੇ ਉੱਤੇ ਪਾਇਆ ਤੇ ਲੋਕਾਂ ਨੂੰ ਇਹ ਗੱਲ ਕਹੀ ਹੈ ਦੱਸਿਆ ਕਿ ਕੀ ਹੋਇਆ। Four on a bullet bike, not a family ride. One man riding, two ladies as pillion and another hanging on behind. A full of a full house on two wheels. This may look like a movie scene, but it's a serious traffic violation. Safety is not optional and neither are traffic rules. Challan issued, ride safe, ride right. ਤਾਂ ਇਸ ਤਰੀਕੇ ਨਾਲ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਨੇ ਇਹ ਮੈਸੇਜ ਦਿੱਤਾ ਤੇ ਨਾਲ ਦੀ ਨਾਲ ਲੋਕਾਂ ਨੂੰ ਕਿਹਾ ਹੈ ਕਿ ਬੁਲੇਟ ਕੋਈ ਫੈਮਿਲੀ ਰਾਈਡ ਨਹੀਂ ਹੈ, ਇਹ ਸਿਰਫ ਸਿਰਫ ਜਿਹੜੇ ਟੂ ਵੀਲਰ ਨੇ ਦੋ ਬੰਦਿਆਂ ਦੇ ਹੀ ਸਫ਼ਰ ਕਰਨ ਦੇ ਲਈ ਬਣੇ ਹੋਏ ਨੇ। ਹੈਲਮਟ ਪਾਇਆ ਹੋਣਾ ਚਾਹੀਦਾ ਹੈ, ਜੋ ਵੀ ਜੋ ਰੂਲ ਐਂਡ ਰੈਗੂਲੇਸ਼ਨ ਨੇ ਉਹਨਾਂ ਨੂੰ ਫੋਲੋ ਕੀਤਾ ਜਾਵੇ। ਪਰ ਜਿਸ ਤਰੀਕੇ ਦੇ ਨਾਲ ਇਸ ਮੋਟਰਸਾਈਕਲ ਦੇ ਉੱਤੇ ਚਾਰ ਸ਼ਖਸ ਸਵਾਰੀ ਕਰ ਰਹੇ ਸੀ, ਇਹ ਵਾਕਈ ਇਸ ਤਰੀਕੇ ਨਾਲ ਲੱਗਦਾ ਹੈ ਜਿਵੇਂ ਕੋਈ ਫਿਲਮੀ ਸੀਨ ਹੋਵੇ ਔਰ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸੇ ਲਈ ਸੇਫਟੀ ਨੂੰ ਤੁਸੀਂ ਆਪਸ਼ਨਲ ਨਾ ਸਮਝੋ ਤੇ ਨਾ ਹੀ ਜੋ ਟ੍ਰੈਫਿਕ ਰੂਲਸ ਨੇ ਉਹਨਾਂ ਨੂੰ ਆਪਸ਼ਨਲ ਸਮਝ ਲਓ। ਤੁਹਾਨੂੰ ਸਭ ਤੋਂ ਵੱਧ ਜੇਕਰ ਟ੍ਰੈਫਿਕ ਰੂਲ ਦੀ ਪਾਲਣਾ ਕਰਨੀ ਪਵੇਗੀ, ਸਖਤਾਈ ਦੇ ਨਾਲ ਕਰਨੀ ਪਵੇਗੀ, ਨਹੀਂ ਤਾਂ ਤੁਹਾਨੂੰ ਇਸੇ ਤਰੀਕੇ ਨਾਲ ਚਲਾਨ ਦੇਣਾ ਦਿੱਤਾ ਜਾਵੇਗਾ ਔਰ ਫੇਰ ਨਾ ਕਿਹੋ ਕਿ ਅੱਠ ਦਸ ਹਜ਼ਾਰ ਦਾ ਮੋਟਾ ਚਲਾਨ ਤੁਹਾਡੇ ਘਰੇ ਪਹੁੰਚ ਗਿਆ। ਇਸ ਤੋਂ ਇਲਾਵਾ ਚਲਾਨ ਇਸ ਪਰਿਵਾਰ ਨੂੰ ਦੇ ਦਿੱਤਾ ਗਿਆ, ਇਸ ਜੋ ਸ਼ਖਸ ਨੇ, ਜੋ ਓਨਰ ਨੇ ਇਸ ਬੁਲੇਟ ਦੇ, ਉਹਨਾਂ ਨੂੰ ਦੇ ਦਿੱਤਾ ਗਿਆ ਤੇ ਇਸ ਤੋਂ ਬਾਅਦ ਪੁਲਿਸ ਨੇ ਕਿਹਾ ਕਿ ride safe and ride right. ਤੇ ਇਸ ਤਰੀਕੇ ਦਾ ਪੁਲਿਸ ਨੇ ਇੱਕ ਮੈਸੇਜ ਵੀ ਦਿੱਤਾ। ਲੇਕਿਨ ਜੋ ਵੀਡੀਓ ਵਾਇਰਲ ਹੋ ਰਹੀ ਹੈ ਉਹ ਵਾਕਈ ਹੀ ਬੜੀ ਸੀਰੀਅਸ ਹੈ। ਇਸ ਤਰੀਕੇ ਦੇ ਨਾਲ ਨਹੀਂ ਕਰਨਾ ਚਾਹੀਦਾ, ਨਾ ਸਿਰਫ ਆਪਣੀ ਜਾਨ ਖਤਰੇ ਦੇ ਵਿੱਚ ਹੈ ਬਲਕਿ ਹੋਰ ਲੋਕਾਂ ਦੀ ਜਾਨ ਵੀ ਖਤਰੇ 'ਚ ਹੈ। ਹੁਣ ਆਹ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲੀ ਤਸਵੀਰ ਉਹ ਆ ਜਿਹੜੀ ਕਿ ਕਾਰ ਸਵਾਰ ਕਿਸੇ ਨੌਜਵਾਨ ਨੇ ਇਸ ਵੀਡੀਓ ਨੂੰ ਆਪਣੇ ਮੋਬਾਈਲ ਫੋਨ ਦੇ ਵਿੱਚ ਪੂਰੀਆਂ ਤਸਵੀਰਾਂ ਨੂੰ ਕੈਦ ਕਰ ਲਿਆ ਤੇ ਉਸ ਤੋਂ ਬਾਅਦ ਸੰਬੰਧਿਤ ਅਥਾਰਟੀਜ਼ ਨੂੰ ਭੇਜ ਦਿੱਤਾ। ਤੇ ਦੂਸਰੀ ਤਸਵੀਰ ਉਹ ਹੈ ਕਿ ਜਦੋਂ ਟ੍ਰੈਫਿਕ ਪੁਲਿਸ ਨੂੰ ਇਹ ਵੀਡੀਓ ਮਿਲਦੀ ਹੈ, ਤੱਥਾਂ ਦੀ ਪੜਤਾਲ ਕਰਦੇ ਨੇ ਕਿ ਹਾਂ ਇਹ ਲੇਟੈਸਟ ਹੈ, ਆਲੇ ਦੁਆਲੇ ਦੇ ਹੋਰ ਜੋ ਵੀ ਸੀਸੀਟੀਵੀ ਕੈਮਰਾ ਚੈੱਕ ਕਰਨੇ ਜਾਂ ਫਿਰ ਉਹਨਾਂ ਨੇ ਕਿਸੇ ਤੋਂ ਪੁੱਛਗਿੱਛ ਕਰਨੀ ਉਹ ਕੀਤੀ ਜਾਂਦੀ ਹੈ। ਉਸ ਨੌਜਵਾਨ ਦੇ ਪੁਲਿਸ ਮਹਿਕਮੇ ਦੇ ਨੌਜਵਾਨ ਜਿਹੜੇ ਮੁਲਾਜ਼ਮ ਨੇ ਘਰੇ ਪਹੁੰਚਦੇ ਨੇ ਤੇ ਹੱਥ ਵਿੱਚ ਟ੍ਰੈਫਿਕ ਚਲਾਨ ਦੇ ਦਿੱਤਾ ਜਾਂਦਾ ਹੈ। ਉਹਦੀ ਆਵਾਜ਼ ਵੀ ਹੈ, ਲੋਕ ਉਸਨੇ ਬੋਲ ਕੇ ਵੀ ਦੱਸਿਆ ਨੌਜਵਾਨ ਨੇ ਕਿ ਮੈਂ ਭਵਿੱਖ ਦੇ ਵਿੱਚ ਐਸੀ ਹਰਕਤ ਨਹੀਂ ਕਰੂੰਗਾ। ਪੁਲਿਸ ਵਾਲੇ ਉਸ ਤੋਂ ਸਵਾਲ ਜਵਾਬ ਕਰ ਰਹੇ ਨੇ ਕਿ ਤੂੰ ਇਹ ਕਿਉਂ ਕੀਤਾ ਸੀ, ਉਹ ਵੀ ਕਹਿ ਰਿਹਾ ਕਿ ਮੇਰੇ ਤੋਂ ਗਲਤੀ ਹੋ ਗਈ, ਕਿਤੇ ਸ਼ਾਇਦ ਜਾਣਾ ਜ਼ਰੂਰੀ ਸੀ। ਤੇ ਉਸ ਤੋਂ ਬਾਅਦ ਲੋਕਾਂ ਨੂੰ ਉਹੀ ਨੌਜਵਾਨ ਹੁਣ ਨਸੀਹਤ ਦੇ ਰਿਹਾ। ਜਦੋਂ ਆਪਣਾ ਮੋਟਾ ਜਿਹਾ ਇੱਕ ਚਲਾਨ ਕੱਟਿਆ ਗਿਆ ਤਾਂ ਹੁਣ ਫਿਰ ਲੋਕਾਂ ਨੂੰ ਨਸੀਹਤ ਦੇ ਰਿਹਾ ਕਿ ਐਸਾ ਕਰਨਾ ਖਤਰੇ ਤੋਂ ਖਾਲੀ ਨਹੀਂ ਹੁੰਦਾ ਤੇ ਕੋਈ ਵੀ ਲੋਕ ਇਸ ਤਰੀਕੇ ਦੇ ਨਾਲ ਕਾਨੂੰਨ ਦੀਆਂ ਧੱਜੀਆਂ ਨਾ ਉਡਾਣ, ਕਿਉਂਕਿ ਨਾ ਸਿਰਫ ਆਪਣੀ ਜਾਨ ਬਲਕਿ ਹੋਰਾਂ ਦੀ ਵੀ ਜਾਨ ਇਸ ਦੇ ਨਾਲ ਨੁਕਸਾਨ ਦੇ ਵਿੱਚ ਪੈ ਜਾਂਦੀ ਹੈ।